ਆਈਡੀ ਕਿੱਥੇ ਬਣਾਓ ਜੀ ਆਪਣੀ?
ਆ ਹੁਣ ਪੰਜ ਆ ਗਲੀ 'ਚ 6 ਵੇਚਦੇ। ਹੁਣ ਅੱਜ ਉਹਨੂੰ ਪਤਾ ਸੀਗਾ, ਉਹ ਨਿਕਲ ਚੁੱਕੇ ਆ। ਫੋਨ ਉਹਨਾਂ ਦੇ ਕੋਲੇ, ਇੱਥੇ ਕਿਸੇ ਨੇ ਨਹੀਂ ਆਉਣਾ, ਮੈਂ ਦੱਸਦਾ।
ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ?
ਪਤਾ ਆ ਰਾਤ ਨਹੀਂ ਇਹ ਰੱਖ ਗਏ ਜਿਹੜੇ ਗੇਟ ਜੇ, ਹਾਂ ਬੈਰੀਅਲ ਜੇ, ਉਹਦਾ ਕਰਕੇ ਪਤਾ ਉਹਨਾਂ ਨੂੰ ਲੱਗ ਗਿਆ।
ਬੈਰੀਅਰ।
ਉਹ 7 ਵਜੇ 6:30 ਵਜੇ ਹੀ ਨਿਕਲ ਗਏ ਆ।
ਕੀ ਨਾਮ ਉਹਨਾਂ ਦਾ ਜੀ?
ਨਾਮ ਬਥੇਰੇ, ਹੁਣ ਕਿਹਦੇ ਕਿਹਦੇ ਨਾਂ ਲਿਖਾਈਏ, ਸਾਰੀ ਗਲੀ ਵੇਚਦੀ।
ਇਸ ਮਹੱਲੇ 'ਚ?
ਹਾਂ, ਮੁੜ ਕੇ ਦੁਸ਼ਮਣੀ ਵਾਲਾ ਕੰਮ ਆ।
ਠੀਕ ਹੈ ਜੀ।
ਆ ਪਰਸੋਂ ਇੱਥੇ ਮੈਂ ਬੈਠਾ ਸੀ, ਉੱਥੋਂ ਸਾਰੇ ਤੁਸੀਂ ਆਏ ਸੀ ਨਾ ਬੰਦੇ ਇਕੱਠੇ ਹੋ ਕੇ ਵੀ ਬੰਦੇ ਇੱਥੇ ਤੇਰੇ ਮੇਲਾ ਲੱਗਿਆ। ਹੁਣ ਮੈਂ ਕਿਹਨੂੰ ਕਿਹਦੇ ਨਾਲ ਲੜੀ ਜਾਵਾਂ? ਇੱਥੇ ਹੜ ਹੜ ਕੇ ਆ ਹੰਭ ਕੇ ਬਹਿ ਗਏ ਆ।
ਠੀਕ ਹੈ ਵੀਰ ਜੀ।
ਹਾਂ,
ਅਰੇ ਬਾਈ ਜੀ,
ਮਸਲਾ ਬਸ ਭਰਾਵਾ ਤੁਹਾਨੂੰ ਪਤਾ ਹੀ ਆ, ਆਹ ਚਿੱਟਾ ਵਿਕਦਾ, ਘਰਾਂ ਦੇ ਘਰ ਖਾਲੀ ਹੋ ਗਏ ਆ, ਵਿਹਲੇ ਹੋ ਕੇ
ਮਸਲਾ ਤਾਂ ਪਤਾ ਹੀ ਨਹੀਂ ਲੱਗਦਾ ਇੱਥੇ ਤਾਂ ਦੋ ਚਾਰ ਹਟ ਜਾਂਦੇ, ਦੋ ਲੱਗ ਜਾਂਦੇ, ਦੋ ਚਾਰ ਹਟ ਜਾਂਦੇ, ਲੱਗ ਜਾਂਦੇ।
ਕਿੰਨੇ ਕਿੰਨੇ ਕੁ
ਬਹਿ ਗਏ।
ਇਹਦਾ ਇੱਕ ਲੜਕਾ ਸੀ, ਇੱਕ ਉਹ ਵੀ ਮਰ
ਬੰਦੇ ਹੈਗੇ ਇੱਥੇ ਵੇਚਦੇ ਆ?
ਮੰਡੀਰ ਹੀ ਆ ਬਸ ਇੱਥੇ।
ਚੁੱਕਿਆ।
ਇੱਥੋਂ ਦੀ ਹੈ ਜਾਂ ਬਾਹਰ ਦੀ ਕਿਤੋਂ ਦੀ?
ਇੱਥੋਂ ਦੀ ਕੋਈ ਹੈ, ਬਾਹਰ ਦੇ ਆਉਂਦੇ ਲੈਣ ਤੇ।
ਬਾਹਰ ਦੇ। ਕਿੰਨੇ ਕੁ ਲੋਕ ਰੋਜ਼ ਆਉਂਦੇ ਆ?
ਇੱਥੇ ਦਾ ਮੇਲਾ ਲੱਗਿਆ ਹੋਇਆ।
ਲੋਕ ਬਥੇਰੇ। ਦੁਪਹਿਰੇ ਬਿਨਾਂ ਵਰਦੀ ਤੋਂ ਆ ਕੇ ਦੇਖ ਗਿਆ ਜੀ।
ਹਾਂ, ਸਿਵਲ ਚ ਹੁਣ ਆ, ਹੁਣ ਮੈਂ ਕਹਿੰਦਾ ਜਾ ਕੇ ਲੈ ਤਾਂ ਹੁਣ ਫੜ ਲਓ ਜਾ ਕੇ,
ਸਿਵਲ ਚ ਆਇਆ ਜੀ।
ਤੁਸੀਂ ਕਦੀ ਇਸ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਗੱਲ ਦੀ?
ਤਲਾਅ ਤੇ ਹੋਣਗੇ ਉਹ।
ਅਸੀਂ ਕੀਤੀ ਆ ਤੇ ਫੋਨ ਵੀ ਲਾਇਆ ਸੀ ਅਸੀਂ ਪੁਲਿਸ ਨੇ ਬੰਦਿਆਂ ਨੇ, ਪਰ ਚੱਕੇ ਨਹੀਂ। ਮਹੱਲੇ ਵਾਲਿਆਂ ਨੇ ਵੀ ਲਾਇਆ ਸੀਗਾ। ਗਲੀ 'ਚ ਜਿਹੜੇ ਦੁਖੀ ਜ਼ਿਆਦਾ ਵਾ, ਹੁਣ ਬੁੜੀਆਂ ਬੰਦੇ ਲੰਘਦੇ ਆ।
ਮਹੱਲੇ ਵਾਲਿਆਂ ਨੇ ਫੜ ਕੇ ਫੜਾਇਆ ਵੀ ਆ, ਮੁੜ ਕੇ ਪਤਾ ਨਹੀਂ ਕਿਸ ਬੇਸ ਤੇ ਛੱਡ ਦਿੰਦੇ ਆ।
ਮੁੜ ਕੇ ਸਮਝ ਹੀ ਨਹੀਂ ਆਉਂਦੀ ਸਾਨੂੰ ਬੰਦੇ ਛੱਡ ਕੇ ਨਹੀਂ ਛੱਡਦੇ।
ਕੀ ਨਾਮ ਜੀ ਆਪਣਾ?
ਪੰਚਾਇਤ ਨੇ ਫੜਾਇਆ ਮਹੱਲੇ ਦੀ ਨੇ।
ਨਹੀਂ ਤੇ ਕੀ ਕਹਿਣਾ ਜਿਹੜਾ ਇਹ ਅੱਜ ਪੁਲਿਸ ਸਰਚ ਕਰ ਰਹੀ ਹੈ, ਇਹ ਪਹਿਲਾਂ ਚੱਲਦਾ, ਕਦੋਂ ਦਾ ਚੱਲਦਾ, ਬੰਦ ਹੋ ਗਿਆ ਜਾਂ ਨਹੀਂ ਹੋਇਆ, ਕੀ ਮਤਲਬ?
ਨਹੀਂ, ਬਹੁਤ ਚੱਲਦਾ ਜੀ।
ਕਿਹੜਾ ਮਹੱਲਾ ਕਿਹੜਾ ਇਹ?
ਇਹ ਮਹੱਲਾ ਮਾਈ ਜ਼ੀਨਾ ਜੀ।
ਬੰਦ ਤਾਂ ਜਿਹੜੇ ਅਗਲੇ ਪੱਕੇ ਉਹ ਹਟ ਜਾਂਦੇ ਆ, ਕੱਚੇ ਲੱਗ ਜਾਂਦੇ।
ਕਿੰਨੇ ਕੁ ਲੋਕ ਇੱਥੇ ਵੇਚਦੇ ਆ ਤੇ ਕਿੰਨੇ ਕੁ ਲੈਣ ਆਉਂਦੇ ਆ?
ਵੇਚਣ ਵਾਲੇ ਤਾਂ ਜੀ ਹੁਣ ਜਦੋਂ ਆ ਨੱਥ ਜੀ ਪਾਈ ਸਰਕਾਰ ਨੇ, ਉਹਦੇ ਥੋੜੇ ਘਟ ਗਏ ਤੇ ਜਾਣੀ ਜਿਹੜੇ ਨਵੇਂ ਆ ਮੰਡੀਰ ਬਹੁਤ ਲੱਗ ਗਈ ਤੇ ਆਉਂਦੇ ਬਾਹਰੋਂ ਆ ਜਾਂਦੇ ਲੈਣ ਪਿੰਡਾਂ ਦੇ ਜੀ।
ਕਿੰਨੇ ਕੁ ਲੋਕ ਆਉਂਦੇ ਇੱਥੇ ਰੋਜ਼ ਦੇ?
ਬਹੁਤ ਜ਼ਿਆਦਾ ਆਉਂਦੇ ਜੀ, ਦਿਹਾੜੀ ਤੇ ਮੇਰੇ ਹਿਸਾਬ ਨਾਲ 50 60 ਤਾਂ ਆਉਂਦੀ ਆਉਂਦੀ ਹੈ ਜੀ।
ਇੰਨਾ ਇੱਥੇ ਕੰਮ ਚੱਲਦਾ?
ਹਾਂਜੀ ਹਾਂਜੀ।
ਠੀਕ ਹੈ।
ਸ਼ਰੇਆਮ ਤੁਸੀਂ ਵੇਚਦੇ ਸ਼ਰੇਆਮ।
ਅੱਜ 22 ਜੂਨ 2025 ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨਸ ਤੇ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੱਕ ਕਾਸੋ ਆਪਰੇਸ਼ਨ ਕੰਡਕਟ ਕੀਤਾ ਜਾ ਰਿਹਾ ਹੈ। ਆਪਾਂ ਅੱਜ ਜਗਰਾਉਂ ਦੇ ਵਿੱਚ ਮਾਈ ਜ਼ੀਨਾ ਮਹੱਲਾ ਜਿਹੜਾ ਸਾਡਾ ਹੌਟਸਪੌਟ ਹੈ, ਉੱਥੇ ਆਪਾਂ ਖੜ੍ਹੇ ਹਾਂ। ਉੱਥੇ ਸਾਡੇ ਐਸਪੀਡੀ ਮੈਡਮ ਦੇ ਸੁਪਰਵਿਜ਼ਨ ਹੇਠ, ਡੀਐਸਪੀ ਜਗਰਾਉਂ ਤੇ ਡੀਐਸਪੀ ਡੀ ਉਹਨਾਂ ਦੇ ਨਿਗਰਾਨੀ ਹੇਠ ਇਹ ਸਾਰਾ ਜਿਹੜਾ ਕਾਸੋ ਆਪਰੇਸ਼ਨ ਇਹ ਚੱਲ ਰਿਹਾ ਹੈ। ਤੇ ਇਸੇ ਤਰ੍ਹਾਂ ਤਿੰਨੋਂ ਹੀ ਸਬ ਡਿਵੀਜ਼ਨਾਂ 'ਚ ਮੁੱਲਾਂਪੁਰ, ਦਾਖਾ ਤੇ ਰਾਏਕੋਟ ਵੀ ਕਾਸੋ ਆਪਰੇਸ਼ਨਸ ਕਰਾਏ ਜਾ ਰਹੇ ਹੈ। ਤੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਹੈ, ਉਹਨਾਂ ਨੂੰ ਵਾਰਨਿੰਗ ਵੀ ਹੈਗੀ ਹੈ ਕਿ ਪੁਲਿਸ ਪਹਿਲਾਂ ਦੀ ਤਰ੍ਹਾਂ ਪੂਰੀ ਤਰ੍ਹਾਂ ਮੁਸਤੈਦ ਹੋ ਕੇ ਜਿਹੜਾ ਲਾਅ ਐਨਫੋਰਸਮੈਂਟ ਉਹ ਕਰਾ ਰਹੀ ਹੈ, ਪਰਚੇ ਵੀ ਦਰਜ ਕਰ ਰਹੀ ਹੈ, ਜੇਲ੍ਹਾਂ ਵਿੱਚ ਪਾ ਰਹੀ ਹੈ ਜਿਹੜੇ ਇਹੋ ਜਿਹੇ ਸਮਗਲਰਸ, ਪੈਡਲਰਸ ਹੈਗੇ ਨੇ। ਤੇ ਨਾਲ ਦੀ ਨਾਲ ਜਿਹੜੇ ਬੰਦੇ ਕੋਈ ਇਸ ਤਰ੍ਹਾਂ ਦੀ ਨਸ਼ੇ ਦੀ ਲਤ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਐਡਮਿਟ ਵੀ ਕਰਾ ਰਹੇ ਹਾਂ ਆਪਾਂ, ਓਟ ਸੈਂਟਰਾਂ 'ਚ ਵੀ ਭੇਜ ਰਹੇ ਹਾਂ। ਸੋ ਮਲਟੀ ਪ੍ਰੋਂਗ ਸਟ੍ਰੈਟਜੀ ਦੋਨੋਂ ਪਾਸੋਂ ਅਸੀਂ ਚੱਲ ਰਹੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਦਾ ਬੜਾ ਲੋਕਾਂ ਵੱਲੋਂ ਵੀ ਪੋਜ਼ੀਟਿਵ ਰਿਸਪੌਂਸ ਆ ਰਿਹਾ ਹੈ ਤੇ ਸਾਡੀ ਜਿਹੜੀ ਕਾਰਵਾਈ ਹੈ ਲੁਧਿਆਣਾ ਰੂਰਲ ਪੁਲਿਸ ਦੀ, ਉਹ ਜਾਰੀ ਹੈ। ਧੰਨਵਾਦ, thank you.